ਮਗਰ ਚੜ੍ਹ ਕੇ ਮੁੰਡਿਆਂ ਸਾਡੇ ਦੇ ਤੇ ਬੱਚਿਆਂ ਮਗਰ ਚੜ੍ਹ ਕੇ ਪੰਜ ਛੇਆਂ ਨੇ ਛਾਲ ਮਾਰੀ, ਇੱਕ ਡੁੱਬ ਗਿਆ ਤੇ ਪੰਜ ਚੜ੍ਹ ਕੇ ਪਾਰ ਦਰਿਆ 'ਚ।
ਪੰਜ ਮੁੰਡੇ ਜਿਹੜੇ ਨਾਲ ਤੁਹਾਡੇ ਛਾਲ ਮਾਰੀ ਸੀ, ਉਹ ਕਿੱਥੇ ਆ?
ਉਹ ਸਾਹਮਣੇ ਖਲੋਤੇ।
ਮਾਰੀ ਗੱਲ ਛੋੜ, ਔੜੇ ਮੁੰਡੇ ਖਲੋਤੇ ਉਹਨਾਂ ਦੇ।
ਆਹੋ, ਸਾਡੇ।
ਖੜਾ ਹੋ।
ਉਹ ਜਿਹਨੇ ਕੱਪੜੇ ਲਾਏ।
ਕੱਪੜੇ, ਮੋਬਾਈਲ ਸਾਰਿਆਂ ਦੇ ਵਿਚਾਰਿਆਂ ਦਰਿਆ ਡਿੱਗੇ, ਕਿੱਥੇ ਗਏ ਕੀ ਪਤਾ ਕਿੱਥੇ ਗਏ।
ਅੱਛਾ। ਕੀ ਹੋਇਆ ਨਹੀਂ? ਚੱਪਲਾਂ ਉਹਦੀਆਂ?
ਹਾਂਜੀ, ਹਾਂਜੀ।
ਵਿੱਚ ਮਾਰਤੀ?
ਵਿੱਚ ਮਾਰਤੀ। 6 ਮੁੰਡੇ ਗਏ ਤੇ ਇੱਕ ਡੁੱਬ ਗਿਆ, ਪੰਜ ਚੜ੍ਹ ਕੇ ਪਾਰ।
ਗੱਲ ਕੀ ਹੋਈ?
ਕੀਪਾ ਸੀ।
ਕੀਪਾ ਮਗਰ।
ਸੁਖਦੀਪ ਤੇ ਪੁਲਿਸ ਵਾਲੇ ਸੀ।
ਅੱਛਾ।
ਪੁਲਿਸ ਨੇ ਇੱਕ ਲੱਖਾ, ਤਿੰਨ ਚਾਰ ਸਾਂਸੀ ਸੀ। ਸਾਰੇ ਰਲ ਕੇ ਆਏ। ਸਾਡੇ ਨਾਲ ਤਾਂ ਬਹੁਤ ਧੱਕਾ ਹੋ ਗਿਆ ਭਰਾ, ਇੱਥੇ ਮੁੰਡਾ ਗਿਆ ਜਵਾਨ ਕੇ।
ਕਿੰਨੇ ਕੁ ਸਾਲ, ਕਿੰਨੀ ਉਮਰ ਸੀ?
17 ਸਾਲ।
ਹੈਂ?
17 ਸਾਲ ਦਾ।
ਤੇ ਹੋਇਆ ਕੀ ਉੱਥੇ? ਘਰ ਕੌਣ ਆਇਆ? ਅੱਛਾ, ਲੱਗ ਗਿਆ ਜਾ।
ਮੁਲਾਜ਼ਮ ਆਹੀ ਘਰ।
ਅੱਛਾ, ਪੁਲਿਸ ਆਈ?
ਪੁਲਿਸ ਆਈ ਘਰ।
ਅੱਛਾ।
ਉਹ ਆਈ ਤੇ ਨਾਲ ਬੰਦੇ ਸੀ 10-12 ਪਿੰਡ ਦੇ।
ਕੌਣ ਕੌਣ?
ਇੱਕ ਕੁਲਦੀਪ ਸਿੰਘ, ਹਾਂ। ਅਜਮੇਰ ਸਿੰਘ, ਹਾਂ। ਤੇ ਸੁਖਵੀਰ, ਹਾਂ। ਇੱਕ ਲੱਖਾ।
ਅੱਛਾ।
ਤਿੰਨ ਚਾਰ ਸਾਂਸੀ ਸੀ ਮੁੰਡੇ, ਉਹਨਾਂ ਦਾ ਨਾਂ ਦਾ ਨਹੀਂ ਪਤਾ ਮੈਨੂੰ।
ਫਿਰ ਕੀ ਹੋਇਆ?
ਉਹ ਮਗਰ ਚੜ੍ਹ ਕੇ ਮੁੰਡਿਆਂ ਸਾਡੇ ਦੇ ਤੇ ਬੱਚਿਆਂ ਮਗਰ ਚੜ੍ਹ ਕੇ ਪੰਜ ਛੇਆਂ ਨੇ ਛਾਲ ਮਾਰੀ, ਇੱਕ ਡੁੱਬ ਗਿਆ ਤੇ ਪੰਜ ਚੜ੍ਹ ਕੇ ਪਾਰ ਦਰਿਆ 'ਚ।
ਉੱਥੋਂ ਬੱਚੇ ਇੱਥੇ ਕਿੱਦਾਂ ਆ ਗਏ?
ਭੱਜ ਕੇ ਆਏ ਦੌੜ ਕੇ।
ਪੁਲਿਸ ਤੋਂ ਡਰਦੇ ਆਏ ਇੱਥੇ।
ਪੁਲਿਸ ਤੋਂ ਡਰਦੇ ਆਏ।
ਮੁਲਾਜ਼ਮਾਂ ਤੋਂ ਡਰਦੇ ਆਏ ਇੱਥੇ।
ਅੱਛਾ।
ਹਾਂ।
ਬੱਸ ਦੇ ਪਿੱਛੇ ਹੋ ਗਈ ਭੱਜ।
ਦੌੜ ਕੇ ਆਏ।
ਮਗਰ ਕੌਣ ਆਇਆ ਕਹਿੰਦੇ?
ਮਗਰ ਆਇਆ ਇੱਕ ਕੀਪਾ।
ਇਹ ਕਿੱਥੇ ਤੱਕ ਆਏ ਮਗਰ?
ਇਹ ਦਰਿਆ ਤੋਂ ਮੁੜੇ ਇੱਥੋਂ ਆ ਗਏ।
ਮੋਟਰਸਾਈਕਲਾਂ ਦੋਵੇਂ ਚੱਲਦੇ।
ਹਾਂ।
ਇੱਥੋਂ ਮੁੜੇ ਆ ਗਏ?
ਹਾਂ, ਇੱਥੋਂ ਮੁੜੇ ਦਰਿਆ ਤੋਂ ਆ ਗਏ। ਪੁਲਿਸ
1.5 ਕਿਲੋਮੀਟਰ।
ਤੂੰ ਇੱਥੇ ਸੀ? ਹਾਂ। ਕੀ ਹੋਇਆ?
ਇੱਥੋਂ ਉੱਥੋਂ ਆ ਭੱਜ ਕੇ ਇੱਥੋਂ ਨਿਆਣਾ ਬਸ ਛਾਲ ਮਾਰ ਛੱਡੀ ਐ। ਅੱਛਾ। ਉਹਨਾਂ ਮਗਰ ਤੋੜ ਲਾਈ।
ਤੇ ਜਦੋਂ ਤੇਰੇ ਘਰ ਆਈ ਪੁਲਿਸ, ਉਦੋਂ ਕੀ ਹੋਇਆ?
ਉਹ ਤੇ ਪੁਲਿਸ ਵਾਲਿਆਂ ਨੇ ਮੁੰਡੇ ਦਾ ਮੋਟਰਸਾਈਕਲ ਖੋਹ ਲਿਆ, ਮੁੰਡਾ ਭੱਜ ਆਇਆ ਉਧਰੋਂ, ਉਹਨਾਂ ਨੇ ਘੇਰਾ ਮਾਰ
ਉਹ ਆਖਣ ਲੱਗਾ ਮੈਂ ਗੋਲੀਆਂ ਲਾਣੇ ਜੇ ਭੱਜ।
ਉਹ ਕੌਣ ਆਂਦਾ ਸੀ? ਗੋਲੀਆਂ ਕੌਣ?
ਉਹ ਮੁਲਾਜ਼ਮ ਆਖਦੇ।
ਮੁਲਾਜ਼ਮ ਤੋਂ ਉਹਨਾਂ ਨੇ ਇੱਥੋਂ ਇੱਕ ਉਹ ਕੱਢ ਲਿਆ ਐ।
ਅੱਛਾ।
ਤੇ ਉਹ ਲਾਈ ਨਹੀਂ ਹੈਗੀ ਸਿਰ।
ਪਿਸਟਲ ਕੱਢੀ।
ਕੀ ਕੱਢਿਆ?
ਉਹ ਪਿਲਸਣ ਜੀ ਕੱਢ ਲਈ ਲਾਉਣ ਵਾਲੀ।
ਅੱਛਾ, ਹਾਂ। ਪਿਸਤੌਲ?
ਪਿਸਤੌਲ ਕੱਢੀ।
ਤੇ ਉਹ ਲੱਗੀ।
ਕਿੱਥੋਂ ਕੱਢਿਆ?
ਇੱਥੋਂ ਦਾ ਕੱਢ ਲਿਆ ਉਹਨਾਂ ਨੇ।
ਅੱਛਾ।
ਹਾਂ।
ਪਿੰਡ ਚੋਂ ਕੱਢੇ ਸੀ।
ਤੇ ਉਹ ਨਿਆਣਾ ਡਰਦਿਆਂ ਛਾਲ ਮਾਰ ਛੱਡੀ ਐ। ਹਾਂਜੀ। ਅਸੀਂ ਕੀ ਕਰਦੇ?
ਗੋਲੀ ਕੋਲੋਂ ਡਰਨਾ ਹੀ ਸੀ ਫਿਰ।
ਜਦੋਂ ਘਰ ਤੇ ਕੋਈ ਡਰਨਾ ਹੀ ਨਿਆਣਿਆਂ ਨੇ। ਹਾਂ। ਬੱਚੇ ਤਾਂ ਹੈਗੇ ਸੀ।
ਤੇ ਨਾਲ ਦੂਜੇ ਜਿਹੜੇ ਬੰਦੇ, ਆਮ ਬੰਦੇ ਵੀ ਹੈਗੇ ਸੀ?
ਆਮ ਬੰਦੇ ਵੀ ਹੈਗੇ ਸੀ।
10 ਬੰਦੇ ਸੀ ਪਿੰਡ।
10-12।
ਸੁਖਵੀਰ ਸੀ, ਕਿਰਪਾ ਸੀ, ਅਜਮੇਰ ਸੀ, ਹਾਂ। ਦੋ ਚਾਰ ਸਾਂਸੀਆਂ ਦੇ ਮੁੰਡੇ ਹੋਰ ਸੀ।
ਲੱਖਾ ਸੀ ਇੱਕ।
ਲੱਖਾ ਸੀ, ਬਹੁਤੇ ਜਣੇ ਸੀ।
ਅੱਛਾ।
ਸਾਰੀਆਂ ਪੈਲੀਆਂ ਬੰਦਿਆਂ ਭਰੀਆਂ ਸੀ।
ਪੁਲਿਸ ਕਰਕੇ ਮੁੰਡਾ ਭੱਜ ਗਿਆ ਡਰਦਾ।
ਸਾਰੇ ਪਏ ਕੋ ਫਿਰ ਤੁਰ ਪਏ ਆ। ਤੇ ਇੱਥੋਂ ਆਣ ਕੇ ਮੁੰਡੇ ਜਦੋਂ ਬੱਚਿਆਂ ਨੇ ਛਾਲ ਮਾਰੀ ਤੇ ਫਿਰ ਮੁੜ ਗਏ ਆ।
ਤੇ ਉਹ ਪੰਜ ਮੁੰਡੇ ਜਿਹੜੇ ਨਾਲ ਤੁਹਾਡੇ ਛਾਲ ਮਾਰੀ ਸੀ, ਉਹ ਕਿੱਥੇ ਆ?
ਉਹ ਸਾਹਮਣੇ ਖਲੋਤੇ।
ਮਾਰੀ ਗੱਲ ਛੋੜ, ਔੜੇ ਮੁੰਡੇ ਖਲੋਤੇ ਉਹਨਾਂ ਦੇ।
ਆਹੋ, ਸਾਡੇ।
ਖੜਾ ਹੋ।
ਜਿਹੜੇ
ਉਹ ਪੰਜੇ ਜਣੇ ਕੱਪੜੇ ਲਾਏ ਆ।
ਉਹ ਜਿਹਨੇ ਕੱਪੜੇ ਲਾਏ।
ਕੱਪੜੇ, ਮੋਬਾਈਲ ਸਾਰਿਆਂ ਦੇ ਵਿਚਾਰਿਆਂ ਦਰਿਆ ਡਿੱਗੇ, ਕਿੱਥੇ ਗਏ ਕੀ ਪਤਾ ਕਿੱਥੇ ਗਏ।
ਅੱਛਾ।
ਹਾਂਜੀ, ਅੱਜ ਵਿਚਾਰੇ ਪੱਠੇ ਵੱਢ ਕੇ ਲੈ ਕੇ ਆਂਦੇ ਸੀ।
ਉਹ ਮੋਬਾਈਲ ਵੀ ਚੁੱਕ ਲੈ ਗਏ ਮੁੰਡਿਆਂ ਦੇ ਇੱਥੇ ਸਾਡੇ।
ਚੁੱਕ ਲਏ, ਪੰਜ ਮੋਬਾਈਲ ਚੱਲ ਗਏ।
ਇੱਥੋਂ?
ਇੱਥੋਂ ਮੋਬਾਈਲ ਚੁੱਕ ਲੈ ਗਏ।
ਮੋਬਾਈਲ ਸਾਰਾ ਕੁਝ ਚੱਲ ਗਿਆ ਇੱਥੋਂ ਦੇ।
ਕਰੀ ਗੱਲ ਨਹੀਂ, ਕਿੱਥੋਂ ਮੋਬਾਈਲ ਖੜੇ ਆ?
ਦਰਿਆ ਦੇ ਕੰਢੇ ਤੋਂ ਖੜੇ ਚੁੱਕ ਕੇ ਪੰਜ।
ਜਦੋਂ ਮੋਬਾਈਲ ਸੁੱਟੇ ਤੇ ਕਿੰਨੇ ਚੁੱਕ ਕੇ ਖੜੇ?
ਇਹ ਖੜੇ ਸੁਖਵੀਰ ਨੇ ਤੇ ਉਹਨੇ ਕੀਪੇ ਨੇ।
ਕਿਰਪਾ।
ਅੱਛਾ, ਮੋਬਾਈਲ ਵੀ ਚੁੱਕ ਕੇ ਲੈ ਗਏ?
ਸਾਰੇ ਇੱਥੇ ਹੀ।
ਪੰਜ ਮੋਬਾਈਲ ਖੜੇ ਆ।
ਪੰਜ ਮੋਬਾਈਲ?
ਹਾਂ।
ਹਾਂਜੀ।
ਬਹੁਤ ਮਾੜਾ ਹੋਇਆ ਯਾਰ, ਇਹ ਤੇ ਬਹੁਤ ਧੱਕਾ ਹੋਇਆ।
ਆ ਇੱਥੇ ਮਾਰੀ ਛਾਲਾ, ਵੇਖੋ, ਇਹ ਚੱਪਲ ਵੀ ਥੱਲੇ ਡਿੱਗੀ ਇਹਦੇ।
ਉਹ ਚੱਪਲ ਲੱਗੀ।
ਹਾਂ, ਉਹ ਚੱਪਲ ਲੱਗੀ ਥੱਲੇ।
ਚੱਪਲ ਅਜੇ ਵੀ ਲੱਗੀ ਇੱਥੇ।
ਹਲੇ ਤੱਕ ਕੋਈ ਪੁਲਿਸ ਨਹੀਂ ਆਈ।
ਸਾਡੇ ਘਰ ਪਹਿਲੇ ਸ਼ੁਰੂ ਤੋਂ ਲੜਾਈ ਸਾਡੇ ਘਰ ਕੀਤੀ ਆ ਕੇ ਕਿੱਬੇ ਨੇ। ਇਹ ਮੌਕੇ ਤੱਕ ਆ 25 ਤਰੀਕ ਆ, 25 ਦਿਨ ਹੋ ਗਏ, ਸਾਡੀ ਸੁਣਾਈ ਕੋਈ ਨਹੀਂ।
ਸਾਡਾ ਫਿਰ ਵੀ ਕੋਈ ਹੱਲ ਨਹੀਂ ਹੋਇਆ।
ਆ ਮੁੰਡਾ ਵੀ ਸਾਡਾ ਡੋਬ ਛੱਡਿਆ, ਇਹਨਾਂ ਨੇ ਮਾਰ ਛੱਡਿਆ।
ਮੁੰਡਾ ਸਾਡਾ ਡੁੱਬ ਗਿਆ, ਅਜੇ ਹਾਲੇ ਤੱਕ ਪੁਲਿਸ ਨਹੀਂ ਆਈ ਇੱਥੇ ਮੌਕੇ ਤੇ, ਪੁਲਿਸ ਨਹੀਂ ਆਈ।
ਕਿੰਨਾ ਚਿਰ, ਘੰਟਾ ਕਿੰਨੇ ਦੇਰ ਹੋ ਗਈ ਡੁੱਬੇ ਨੂੰ?
2 ਘੰਟੇ ਹੋ ਗਏ ਡੁੱਬੇ ਨੂੰ।
2 ਘੰਟੇ ਤੋਂ ਕੋਈ ਪੁਲਿਸ ਵਾਲਾ
ਅਜੇ ਕੋਈ ਪੁਲਿਸ ਨਹੀਂ ਆਈ।
ਕੋਈ
ਮੌਕੇ ਤੇ ਆਏ ਕੋਈ ਨਹੀਂ।
ਤੁਸੀਂ ਆ ਗਏ, ਪੁਲਿਸ ਨਹੀਂ ਆਈ।
ਮੇਰਾ ਫੋਨ ਦਿਓ ਯਾਰ।
ਅਸੀਂ ਤਾਂ ਇਦਾਂ ਧੱਕੇ ਖਾਂਦੇ ਜਿੱਦਾਂ ਡੰਗਰ ਖਾਂਦੇ ਆ।
ਪ੍ਰਧਾਨ ਜੀ, ਮਗਰ ਮਗਰ ਪੁਲਿਸ ਆਉਂਦੀ ਨੇ ਤੇ ਉਹ ਸੱਜੇ ਖੱਬੇ ਮੋਟਰਸਾਈਕਲ ਲੈ ਕੇ ਤੇ ਭੱਜਣਾ ਕਿੱਥੇ ਆ, ਦਰਿਆ ਹੀ ਡੁੱਬ ਡੁੱਬ ਕੇ
ਚਾਰ ਚੂਕੇ ਤੇ ਹੋਰ ਘੇਰਾ
ਕੁੱਟਿਆ ਵੀ ਤੁਹਾਡੇ ਘਰ ਆ ਗਏ ਸੀ ਮੇਰੇ ਖਿਆਲ, ਤੁਹਾਨੂੰ ਘਰ ਆ ਗਏ।
ਸਾਡੇ ਘਰ ਆ ਗਏ, ਅਸੀਂ ਥਾਂ ਲਿਆ ਨਵਾਂ।
ਕਿਲੋਮੀਟਰ ਭੱਜ ਕੇ ਆਏ, ਉਹਦੇ ਇੱਥੇ ਦਰਿਆ ਵਾ 1.5 ਕਿਲੋ 2 ਕਿਲੋਮੀਟਰ ਦੇ, ਤੇ ਉਤੋਂ ਤੂੰ ਆਪ
ਘਰ ਹੀ ਆਣ ਕੇ ਸਾਨੂੰ ਮਾਰਦੇ, ਘਰ ਹੀ ਸਾਡਾ।
ਜਿਹੜੀ ਸ਼ੁਰੂ ਤੋਂ ਲੜਾਈ ਉਹ ਵੀ ਸਾਡੇ ਘਰ ਹੋਈ ਆ ਕੇ। ਇਹ ਮੌਕੇ ਤੱਕ ਸਾਡਾ ਕੋਈ ਫੈਸਲਾ ਨਹੀਂ ਕੀਤਾ ਗਿਆ।
ਮੋਟਰਸਾਈਕਲ ਖੋਹ ਕੇ ਤੇ ਉਹਨਾਂ ਦੇ ਮਗਰ ਸਾਡਾ ਹੀ ਮੋਟਰਸਾਈਕਲ।
ਸਾਡਾ ਹੀ ਮੋਟਰਸਾਈਕਲ, ਸਾਡਾ ਹੀ ਮੁੰਡਾ ਨਹੀਂ ਲੱਭਿਆ।
ਸਾਡਾ ਹੀ ਮੋਟਰਸਾਈਕਲ।
ਹਾਂ ਹਾਂ।
ਸਾਰੇ ਪਰਿਵਾਰ ਦੇ ਪਤਾ ਨਹੀਂ ਕਿੰਨੇ ਪੈਂਦੇ।
ਪਿਸਤੌਲ ਪੁਲਿਸ ਨੇ ਕੱਢਿਆ ਕਿ ਕਿਸੇ ਹੋਰ ਨੇ ਕੱਢਿਆ? ਕੱਢ ਕੇ ਕੀ ਕੀਤਾ, ਮਤਲਬ ਉੱਤੇ ਲਾਤਾ?
ਛਾਲ ਮਾਰਤੀ ਪਾਣੀ ਦੇ।
ਮੁੜ ਕੇ ਦੇਖਿਆ ਹੀ ਨਹੀਂ। ਹਾਂਜੀ।
ਸਰਕਾਰ ਕੋ ਸਾਡਾ ਫੈਸਲਾ ਹੀ ਕਰਦਾ।
ਜਦੋਂ ਪਿਸਤੌਲ ਕੱਢਿਆ ਫਿਰ ਉਦੋਂ ਹੈਲੋ।
ਲੜਾਈ ਨਹੀਂ ਕਰਦਾ।
ਜਦੋਂ ਪਿਸਤੌਲ ਕੱਢਿਆ ਉਦੋਂ ਸਾਡਾ ਛਾਲ ਮਾਰ ਦਿੱਤੀ।
ਭਾਜੀ, ਉੱਥੇ ਭੇਜੋ ਯਾਰ ਕਿਸੇ ਨੂੰ, ਮੈਂ ਕਿੱਦਾਂ ਸਾਂਭਾਂ ਇਹਨਾਂ ਨੂੰ 200-250 ਨੂੰ ਭਾਜੀ।
ਉਹ ਤਾਂ ਦੂਜੇ ਭੱਜ ਕੇ ਚੱਲ।
ਆਓ ਯਾਰ, ਇੱਕ ਤੁਹਾਡੇ ਕਿਸੇ ਮੁੰਡੇ ਨੇ, ਮੁਲਾਜ਼ਮ ਨੇ ਪਿਸਤੌਲ ਵੀ ਲਾਇਆ ਇਹਨਾਂ ਤੇ, ਜੇ ਤੋਂ ਡਰਦਾ ਉਹ ਕੋਈ ਨਹੀਂ ਭੈਣ, ਵੱਡਾ ਅਫਸਰ ਆ ਰਿਹਾ, ਵੱਡਾ ਅਫਸਰ ਆ ਰਿਹਾ।
ਉਹ ਕੱਢ ਕੇ ਤੇ ਮੁੜ ਕੇ। ਵੱਡਾ ਅਫਸਰ ਆ ਰਿਹਾ।
ਇੱਥੇ ਆਂਦਾ ਕੋਈ ਨਹੀਂ, ਸੁਣਾਈ ਕੋਈ। ਸਾਡਾ ਮੁੰਡਾ ਮਰ ਗਿਆ। ਘਰ ਵੀ ਸਾਡੇ ਨਾਲ ਟਰੈਕਟਰ ਮਾਰੇ, ਦੂਜੇ ਨੂੰ ਮੋਟਰਸਾਈਕਲ ਮਾਰੇ, ਇਹ ਕੋਈ ਮਾਰ ਪਛਾਣ ਮੇਰਾ ਮਹੀਨਾ ਹੋ ਗਿਆ।
ਘਰ ਪੈ ਗਏ ਸਾਡੇ ਘਰ ਦੇ।
ਐ ਨਹੀਂ ਸਾਡੀ, ਅਸੀਂ ਮੁੱਲ ਲੈ ਕੇ ਲਈ ਆਈ।
ਹੋਰ ਆ, ਚਾਬੀ ਖੋਹ ਕੇ ਲੈ ਕੇ ਚੱਲ ਗਿਆ।
ਇਹਨੇ ਵੇਖਿਆ ਹੀ ਨਹੀਂ, ਇਹਨੇ ਵੇਖਿਆ ਹੀ ਨਹੀਂ ਮਗਰੋਂ।
ਤੇ ਇਹਦੇ ਮਗਰ ਮੋਟਰਸਾਈਕਲ ਲਾ ਲਿਆ।
ਠੀਕ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਹੁਣ ਆਪਾਂ 10 ਬੰਦੇ, 10 ਬੰਦੇ
10 ਬੰਦੇ ਆ ਜਾਓ ਉੱਥੇ, 10 ਬੰਦੇ ਆ ਜਾਓ, ਮੈਂ ਤੁਹਾਡੀ
ਜਿਹੜਾ ਆਪਾਂ ਅੱਗੇ ਪ੍ਰੋਗਰਾਮ ਬਣਾਇਆ ਸੀ, ਆਪਾਂ ਉਹ ਨਹੀਂ ਜਾਣਾ। ਜੇ ਕਾਰਵਾਈ ਨਹੀਂ ਕਰਨਗੇ ਜਾਵਾਂਗੇ, ਕਰ ਦੇਣਗੇ।
ਜਦੋਂ ਮੈਂ ਕਹਿ ਦਿੱਤਾ ਫਿਰ ਕਿਹੜੀ ਗੱਲ ਹੈ?
ਆਪਾਂ ਚੱਲੀਏ ਹੁਣ।
ਅੱਗੇ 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 ਕਦੀ ਤੁਹਾਨੂੰ ਮੁਸ਼ਕਲ ਆਉਣ ਦਿੱਤੀ ਆ?
ਨਹੀਂ ਆਉਣ।
ਅੱਗੇ ਕਦੀ ਆਉਣ ਮੁਸ਼ਕਲ ਇੰਨੀ ਦੇਰ ਹੋਈ, ਤੁਹਾਨੂੰ ਮੁਸ਼ਕਲ ਆਉਣ ਦਿੱਤੀ ਕਾਕਾ?
ਨਹੀਂ, ਨਹੀਂ, ਨਹੀਂ ਆਉਂਦੀ।
ਨਹੀਂ, ਨਹੀਂ। ਫਿਰ ਹੁਣ ਵੀ ਨਹੀਂ ਆਉਣ ਦਿੰਦਾ।
ਜੀ, ਸਾਨੂੰ ਤੁਹਾਡੇ ਤੋਂ ਕਿਸੇ ਬੰਦੇ ਨੂੰ ਕੋਈ ਮੁਸ਼ਕਲ ਨਹੀਂ, ਪਰ ਥੋੜਾ ਜਿਹਾ ਵਿਕਰਮ ਤੋਂ ਡਰਾਏ ਬੰਦੇ ਤੇ ਗੱਲ ਹੋਰ ਕੋਈ ਨਹੀਂ ਹੈ।
ਉਹ ਤਾਂ ਬਦਲਤਾ ਮੈਂ।
ਉਹ ਬਿਲਕੁਲ।
ਚੁੱਪ ਕਰ, ਉਹ ਤਾਂ ਬਦਲ ਗਿਆ ਫਿਰ। ਚਲ ਠੀਕ, ਓਕੇ, thank.
ਹਾਂਜੀ, ਲੜਕੇ ਦਾ ਕੀ ਨਾਂ ਜੀ?
ਮੁਹੰਮਦ ਮੁਸ਼ਤਾਕ।
ਉੱਪਰ ਸੀ।
18 ਸਾਲ। ਉਹਨਾਂ ਕੋਲ ਚੱਲਣ ਡੇ ਝਗੜਾ ਤੇ ਪੁਲਿਸ ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ ਪੁਲਿਸ ਤੇ ਮਗਰੋਂ ਮੁੜ ਕੇ 2 ਕਿਲੇ ਹਟਵੀਂ ਤੇ ਬੰਦੇ ਮਗਰ ਪੈ ਗਏ।
ਬੰਦੇ ਕਿਹੜੇ ਸੀ?
ਅਜਮੇਰ ਸਿੰਘ, ਕੀਪਾ ਸਿੰਘ,
ਹਾਂ।
ਸੁਖਵੀਰ ਸਿੰਘ ਤੇ ਲੱਖਾ।
ਠੀਕ ਆ।
ਤੇ ਉਹਨੇ ਦਰਿਆ 'ਚ ਛਾਲ ਮਾਰਤੀ। 6 ਬੰਦੇ ਚੜੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜਿਆ।
ਉਹ ਮੁੰਡਾ ਤੁਹਾਡਾ ਲੜਕਾ ਸੀ?
ਹਾਂ, ਸਾਡਾ ਲੜਕਾ ਸੀ ਉਹ।
ਠੀਕ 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 ਆ।
ਇਹ ਤਾਂ ਸਾਡੀ ਤਾਂ ਕੋਈ ਸੁਣਵਾਈ ਹੈ ਨਹੀਂ ਭਾਜੀ। ਜਦੋਂ ਦੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ, ਤੇ ਇੱਥੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ, ਜਿੱਦਾਂ ਕੋਈ ਡੰਗਰ ਲੜਿਆ ਹੁੰਦਾ ਕੋਈ।
ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਘਰ ਤੇ ਪਏ ਆ ਗਏ।
ਸਾਡੀ ਇਹੋ ਹੀ ਹੈ, ਸਾਡਾ ਬੱਚਾ ਲੱਭਣਾ ਚਾਹੀਦਾ, ਜੋ ਸੱਚਾਈ ਉਹ ਕਰਨੀ ਚਾਹੀਦੀ।
ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀਂ ਇਹਨਾਂ ਨੂੰ ਘਰ 'ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ 23 24 25 ਦਾ, ਇੱਕ ਸਾਈਡ ਤੋਂ 23 24 26 ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾਂ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਵਾਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ। ਇੱਥੇ ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ 2.5 ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ ਐਮਸੀ ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦਿਆਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ
ਮੁਸ਼ਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ।
ਕਿੰਨੀ ਉਮਰ ਹੈ?
17 ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ। ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ, ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾ ਲਈ ਜਿਹੜੇ।